ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਪਾਕਟ ਸਾਈਜ਼ ਸਮੋਸਾ ਰੈਸਪੀ। ਬਹੁਤ ਹੀ ਟੇਸਟੀ ਲੱਗਦੇ ਆ ਤੇ ਨਾਲ ਹੀ ਇੱਕ ਬਚਪਨ ਦੇ ਵਿੱਚ ਤੁਸੀਂ ਇਦਾਂ ਨਿੱਕੇ ਹੁੰਦੇ ਕਿ ਚਟਨੀ ਖਾਧੀ ਹੋਊ ਗੁੜ ਵਾਲੀ, ਉਹ ਵੀ ਬਣਾਵਾਂਗੇ। ਇਹਦੇ ਲਈ ਮੈਂ ਥੋੜਾ ਜਿਹਾ ਗੁੜ ਚਾਕੂ ਦੇ ਨਾਲ ਹੀ ਕੱਟ ਲਿਆ ਤੇ ਇਹਨੂੰ ਅੱਧੇ ਘੰਟੇ ਲਈ ਪਾਣੀ 'ਚ ਭਿਉਂਤਾ। ਠੰਡਾ ਪਾਣੀ ਪਾਇਆ ਵਾ। ਤੁਸੀਂ ਜੇਕਰ ਜਲਦੀ ਦੇ ਵਿੱਚੋਂ ਤਾਂ ਤੁਸੀਂ ਇਹਨੂੰ ਗਰਮ ਪਾਣੀ 'ਚ ਪਾ ਦਿਓ। ਤੇ ਇੱਕ ਕੱਪ ਮੈਦਾ ਲਿਆ ਵਾ। ਮੈਦੇ ਨੂੰ ਅਸੀਂ ਛਾਣ ਕੇ ਯੂਜ਼ ਕਰਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਅੱਧਾ ਚਮਚ ਲੂਣ ਦਾ, ਅੱਧਾ ਕੁ ਚਮਚ ਇਹਦੇ 'ਚ ਬਹੁਤ ਆ। ਥੋੜੀ ਜਿਹੀ ਅਜਵਾਇਨ ਹੱਥ ਦੇ ਨਾਲ ਕ੍ਰਸ਼ ਕਰ ਦਿਆਂਗੇ। ਤੇ ਮੇਰੇ ਕੋਲ ਇੱਕ ਕਲੌਂਜੀ ਪਈ ਸੀਗੀ ਤੇ ਥੋੜੀ ਜਿਹੀ ਮੈਂ ਕਲੌਂਜੀ ਇਹਦੇ 'ਚ ਐਡ ਕਰ ਦਿੱਤੀ। ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਤੇ ਮਾਰਕੀਟ ਵਰਗੀ ਲੁੱਕ ਆਉਂਦੀ ਹੈ। ਇਸ ਤੋਂ ਬਾਅਦ ਇੱਕ ਚਮਚ ਦੇ ਕਰੀਬ ਦੇਸੀ ਘਿਓ ਪਾ ਦਿੱਤਾ ਤੇ ਪਹਿਲਾਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾਉਣਾ। ਘਿਓ ਜਿਹੜਾ ਮੈਦੇ 'ਚ ਇਸ ਤਰ੍ਹਾਂ ਮਿਕਸ ਹੋ ਜਾਣਾ ਚਾਹੀਦਾ ਕਿ ਜਦੋਂ ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਆਟੇ ਦੀ ਬਾਈਂਡਿੰਗ ਕਰੀਏ, ਮੈਦੇ ਦੀ ਬਾਈਂਡਿੰਗ ਕਰੀਏ, ਤਾਂ ਇਹਦੀ ਇੱਕ ਮੁੱਠੀ ਜਿਹੜੀ ਹੈ ਉਹ ਬਣ ਜਾਣੀ ਚਾਹੀਦੀ ਆ। ਉਸ ਦੇ ਬਾਅਦ ਇਹਦੇ ਵਿੱਚ ਥੋੜਾ ਥੋੜਾ ਪਾਣੀ ਐਡ ਕਰਦੇ ਹੋਏ ਨਾ ਸਖਤ ਆਟਾ ਗੁੰਨਣਾ ਵਾ। ਇਹਦੇ ਲਈ ਤੁਸੀਂ ਨਰਮ ਆਟਾ ਬਿਲਕੁਲ ਨਹੀਂ ਗੁੰਨਣਾ ਗਾ। ਜਿੰਨਾ ਤੁਹਾਡਾ ਆਟਾ ਸਖਤ ਗੁੰਨਿਆ ਜਾਏਗਾ, ਤੁਹਾਡੇ ਉਹ ਸਮੋਸੇ ਜਿਹੜੇ ਆ ਉਨੇ ਹੀ ਕ੍ਰਿਸਪੀ ਬਣਨਗੇ। ਇਸ ਤਰੀਕੇ ਦੇ ਨਾਲ ਤੁਸੀਂ ਵੱਡੇ ਸਮੋਸੇ ਜਾਂ ਇਸ ਤਰ੍ਹਾਂ ਪਾਕਟ ਸਾਈਜ਼ ਸਮੋਸੇ ਦੋਨੇ ਹੀ ਬਣਾ ਸਕਦੇ ਹੋ। ਤਰੀਕਾ ਦੋਨਾਂ ਵਾਰੀ ਸੇਮ ਹੀ ਰਹਿੰਦਾ ਵਾ। ਤੇ ਇਸ ਤਰ੍ਹਾਂ ਮੈਂ ਆਟੇ ਨੂੰ ਬਹੁਤ ਹੀ ਸਖਤ ਆਟਾ ਗੁੰਨਿਆ ਵਾ। ਵੈਸੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਨਰਮ ਆ, ਪਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨਾ ਪ੍ਰੈਸ਼ਰ ਲਗਾਉਣਾ ਪੈਂਦਾ ਵਾ। ਆਟਾ ਬਹੁਤ ਸਖਤ ਆ। ਹੁਣ ਆਪਾਂ ਇਹਨੂੰ ਨਾ ਨਾਰਮਲੀ ਕੱਪੜੇ ਨਾਲ ਢੱਕ ਕੇ ਰੱਖ ਦਿਆਂਗੇ, ਕਿਉਂਕਿ ਇਹ ਮੈਦਾ ਹੈ ਤੇ ਇਹਦੇ 'ਚ ਕੋਈ ਲੇਅਰ ਵਗੈਰਾ ਨਹੀਂ ਆਉਂਦੀਗੀ, ਬਸ ਇਹਨੂੰ ਹਵਾ ਨਹੀਂ ਲੱਗਣੀ ਚਾਹੀਦੀ। ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ ਲਿਆ। ਘਿਓ ਗਰਮ ਹੋਣ ਤੇ ਇਹ 'ਚ ਜੀਰਾ ਤੇ ਧਨੀਏ ਦੇ ਬੀਜ ਕੁੱਟ ਕੇ ਪਾ ਦਿੱਤੇ ਆ। ਇੱਕ ਹਰੀ ਮਿਰਚ ਜਿਹੜੀ ਪਈ ਪਈ ਲਾਲ ਹੋ ਗਈ ਸੀ ਉਹ ਪਾਈ ਆ। ਉਹੀ ਮਿਰਚ ਐਡ ਕਰਿਓ। ਵੈਸੇ ਤੁਸੀਂ ਹਰੀ ਵੀ ਪਾ ਸਕਦੇ ਹੋ, ਪਰ ਲਾਲ ਜਿਹੜੀ ਆ ਉਹ ਥੋੜੀ ਵਧੀਆ ਵੀ ਦੇਖਣ ਨੂੰ ਵੀ ਵਧੀਆ ਲੱਗਦੀ ਆ, ਟੇਸਟ ਵਿੱਚ ਵੀ ਚੰਗੀ ਲੱਗਦੀ ਆ। ਫਿਰ ਇਹ 'ਚ ਬੇਸਿਕ ਜਿਹੇ ਮਸਾਲੇ ਜਿਵੇਂ ਕਿ ਹਲਦੀ ਪਾਊਡਰ ਹੋ ਗਿਆ, ਲਾਲ ਮਿਰਚ ਪਾਊਡਰ ਹੋ ਗਿਆ, ਦੋਨੇ ਤਰ੍ਹਾਂ ਦੇ ਲੂਣ, ਕਾਲਾ ਤੇ ਚਿੱਟਾ ਦੋਨੇ ਐਡ ਕਰ ਦਿਓ। ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣੀਆਂ। ਥੋੜੀ ਸੌਂਫ ਪਾ ਦਿੱਤੀ ਆ। ਜੇਕਰ ਤੁਹਾਡੇ ਕੋਲ ਮਟਰ ਹੋਣ ਤਾਂ ਇੱਥੇ ਤੁਸੀਂ ਮਟਰ ਐਡ ਕਰ ਦਿਓ, ਕੋਈ ਸਬਜ਼ੀ ਐਡ ਕਰ ਸਕਦੇ ਆ ਚਾਹੋ ਤਾਂ, ਪਰ ਮੇਰੇ ਕੋਲ ਹੈ ਨਹੀਂ ਸੀ ਤਾਂ ਮੈਂ ਇਹਦੇ ਵਿੱਚ ਸਿਰਫ ਉਬਲੇ ਹੋਏ ਤਿੰਨ ਆਲੂ ਜਿਹੜੇ ਆ ਹੱਥ ਦੇ ਨਾਲ ਮੈਸ਼ ਕਰਕੇ ਉਹ ਐਡ ਕਰ ਰਹੀ ਹਾਂ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਵੈਸੇ ਤਾਂ ਸਮੋਸੇ ਦੇ ਵਿੱਚ ਆਲੂ ਜਿਹੜੇ ਆ ਉਹ ਇਸ ਤਰ੍ਹਾਂ ਮੋਟੇ-ਮੋਟੇ ਹੁੰਦੇ ਆ, ਪਰ ਮੈਂ ਥੋੜਾ ਮੈਸ਼ ਕਰ ਲਿਆ ਕਿਉਂਕਿ ਇਹ ਪਾਕਟ ਸਾਈਜ਼ ਛੋਟਾ ਸਮੋਸਾ ਬਣਾ ਰਹੇ ਆ ਤਾਂ ਸਟਫਿੰਗ ਥੋੜੀ ਜਿਹੀ ਜ਼ਿਆਦਾ ਹੋ ਜਾਏਗੀ। ਪਰ ਜੇਕਰ ਅਸੀਂ ਥੋੜੇ ਖੜਵੇਂ ਰੱਖ ਲੈਂਦੇ ਆ, ਵੱਡੇ ਵੱਡੀਆਂ ਫਾੜੀਆਂ ਜਿਹੀਆਂ ਰੱਖ ਲੈਂਦੇ ਆ ਨਾ, ਤਾਂ ਫਿਰ ਇੱਕ ਦੋ ਹੀ ਪੈਂਦੀਆਂ ਛੋਟੇ ਸਮੋਸੇ ਦੇ ਵਿੱਚ। ਇਸ ਕਰਕੇ ਮੈਂ ਇਹਨਾਂ ਨੂੰ ਮੈਸ਼ ਕਰ ਲਿਆ। ਤੇ ਜਿਹੜਾ ਗੁੜ ਅਸੀਂ ਭਿਉਂ ਕੇ ਰੱਖਿਆ ਸੀ ਉਹਨੂੰ ਮੈਂ ਕੜਾਹੀ 'ਚ ਐਡ ਕਰ ਦਿੱਤਾ ਤੇ ਗੈਸ ਤੇ ਰੱਖ ਦਿਆਂਗੇ। ਇਹਦੇ 'ਚ ਮਸਾਲੇ ਐਡ ਕਰ ਦਿਆਂਗੇ ਜਿਵੇਂ ਕਿ ਕਾਲਾ ਨੂਣ, ਚਿੱਟਾ ਨੂਣ, ਕਸ਼ਮੀਰੀ ਲਾਲ ਮਿਰਚ ਇਹਨੂੰ ਕਲਰ ਦੇਣ ਦੇ ਲਈ, ਤੇ ਤਿੱਖੀ ਵਾਲੀ ਲਾਲ ਮਿਰਚ ਥੋੜੀ ਜਿਹੀ ਉਹ ਐਡ ਕਰ ਦਿੱਤੀ। ਥੋੜਾ ਚਾਟ ਮਸਾਲਾ ਜਾਂ ਜੀਰਾ ਪਾਊਡਰ ਜਿਹੜਾ ਹੈ ਉਹ ਐਡ ਕਰ ਦਿਓ।
ਤੇ ਇਹਨੂੰ ਥਿੱਕ ਕਰਨ ਦੇ ਲਈ ਇੱਕ ਚਮਚ ਕੋਰਨ ਫਲੋਰ ਹੈ। ਕੋਰਨ ਫਲੋਰ ਨੂੰ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਦਾ ਘੋਲ ਬਣਾ ਲਵਾਂਗੇ। ਤੇ ਇੰਨੇ ਟਾਈਮ 'ਚ ਜਿਹੜਾ ਅਸੀਂ ਗੁੜ ਤੇ ਮਸਾਲੇ ਰੱਖੇ ਸੀ ਨਾ ਪਾਣੀ ਪਾ ਕੇ ਗੈਸ ਤੇ, ਉਹਦੇ 'ਚ ਵੀ ਦੋ ਤਿੰਨ ਬੋਇਲ ਆ ਗਏ। ਪਰ ਇਹ ਗਾੜਾ ਕਿਵੇਂ ਹੋਏਗਾ? ਕੋਰਨ ਫਲੋਰ ਦੇ ਨਾਲ। ਇਸ ਤਰ੍ਹਾਂ ਕੋਰਨ ਫਲੋਰ ਪਾ ਕੇ ਤੁਸੀਂ ਫਟਾਫਟ ਨਾਲ ਦੀ ਨਾਲ ਹੀ ਹਿਲਾ ਦੇਣਾ। ਜੇ ਤੁਸੀਂ ਇਹਨੂੰ ਇਸੇ ਤਰ੍ਹਾਂ ਛੱਡ ਦਿੱਤਾ ਤਾਂ ਉੱਥੇ ਹੀ ਇਹ ਇੱਕ ਇਹਦੀ ਮੋਟੀ ਜਿਹੀ ਲੇਅਰ ਬਣ ਜਾਏਗੀ। ਤੇ ਇਸ ਤਰ੍ਹਾਂ ਤੁਸੀਂ ਦੇਖ ਲਓ, ਇਹ ਸਾਡੇ ਨਿੱਕੇ ਹੁੰਦੇ ਜਿਹੜੀ ਅਸੀਂ ਚਟਨੀ ਖਾਂਦੇ ਸੀ ਨਾ, ਉਹ ਬਣ ਕੇ ਰੈਡੀ ਹੋ ਗਈ। ਬਹੁਤ ਵਾਰ ਤੁਸੀਂ ਰੇਹੜੀਆਂ ਤੋਂ ਸਮੋਸੇ ਦੇ ਨਾਲ ਇਹ ਚਟਨੀ ਜਿਹੜੀ ਆ ਉਹ ਖਾਧੀ ਹੋਏਗੀ। ਉਸ ਵੇਲੇ ਸ਼ਾਇਦ ਨਾ ਪਤਾ ਲੱਗਿਆ ਹੋਵੇ, ਤਾਂ ਅੱਜ ਤੁਹਾਨੂੰ ਜ਼ਰੂਰ ਆਪਣਾ ਬਚਪਨ ਚੇਤੇ ਆ ਗਿਆ ਹੋਵੇਗਾ। ਤੇ ਕੌਲੀ 'ਚ ਕੱਢ ਲਈ ਹੈ ਮੈਂ ਚਟਨੀ, ਗੈਸ ਦੀ ਫਲੇਮ ਨੂੰ ਨਾਲ ਹੀ ਬੰਦ ਕਰ ਦੇਣਾ ਵਾ। ਤੇ ਦੇਖੋ, ਠੰਡੀ ਹੋਣ ਸਾਰ ਇਹ ਗਾੜ੍ਹੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਜ਼ਿਆਦਾ ਇਹ ਗਾੜ੍ਹੀ ਹੋ ਜੇ ਤਾਂ ਗਰਮ ਪਾਣੀ ਐਡ ਕਰ ਲਿਓ। ਹੱਥਾਂ ਦੇ ਉੱਪਰ ਦੇਸੀ ਘਿਓ ਲਾਇਆ ਥੋੜਾ ਜਿਹਾ ਤੇ ਆਟੇ ਨੂੰ ਨਾ ਆਪਾਂ ਨਰਮ ਕਰ ਲਾਂਗੇ, ਕਿਉਂਕਿ ਆਟਾ ਬਹੁਤ ਜ਼ਿਆਦਾ ਸਖਤ ਆ। ਤਾਂ ਇਹਨੂੰ ਆਪਾਂ ਦੇਸੀ ਘਿਓ ਲਗਾ ਕੇ ਇਸ ਤਰ੍ਹਾਂ ਦੋ ਕੁ ਮਿੰਟ ਲਈ ਚੰਗੀ ਤਰ੍ਹਾਂ ਫਿਰ ਤੋਂ ਮਸਲ ਲਵਾਂਗੇ ਤਾਂ ਕਿ ਇਹ ਨਰਮ ਹੋ ਜਾਵੇ। ਜਦੋਂ ਅਸੀਂ ਇਸ ਤਰ੍ਹਾਂ ਇਹਦੀਆਂ ਲੋਈਆਂ ਬਣਾਈਏ ਤਾਂ ਲੋਈਆਂ ਦੇ ਵਿੱਚ ਕਰੈਕ ਨਹੀਂ ਆਉਣੇ ਚਾਹੀਦੇ, ਵਧੀਆ ਸੌਫਟ ਆਟਾ ਜਿਹੜਾ ਹੈ ਉਹ ਹੋਣਾ ਚਾਹੀਦਾ। ਫਿਰ ਆਪਾਂ ਇਸ ਤਰ੍ਹਾਂ ਜਿੰਨੀ ਕੁ ਤੁਸੀਂ ਪੂਰੀ ਵੇਲਦੇ ਆ ਉਸ ਸਾਈਜ਼ ਦਾ ਪੇੜਾ ਤੁਸੀਂ ਕਰ ਲੈਣਾ, ਪੂਰੀ ਦੇ ਸਾਈਜ਼ ਦਾ। ਫਿਰ ਆਪਾਂ ਇਹਨੂੰ ਵੇਲ ਲੈਣਾ ਵਾ। ਤੇ ਜਿਵੇਂ ਹੁਣ ਇਹ ਵੇਲਣੇ ਦੇ ਨਾਲ ਚਿਪਕ ਰਹੀ ਹੈ ਨਾ, ਇਹਦੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਕਿਉਂਕਿ ਇਹ ਮੈਦਾ ਹੈ ਤਾਂ ਇਹ ਈਜ਼ੀਲੀ ਜਿਹੜਾ ਹੈ ਉਹ ਲਹਿ ਜਾਂਦਾ ਵਾ। ਤੇ ਇਹਨੂੰ ਥੋੜਾ ਇਸ ਤਰ੍ਹਾਂ ਲੰਬੇ ਰੁੱਖੀ ਵੇਲਣਾ, ਜਿਵੇਂ ਕਿ ਭਟੂਰੇ ਨੂੰ ਵੇਲਿਆ ਜਾਂਦਾ ਵਾ, ਤਾਂ ਕਿ ਸਾਡਾ ਸਮੋਸਾ ਜਿਹੜਾ ਹੈ ਉਹਦੀ ਸ਼ੇਪ ਵਧੀਆ ਬਣੇ। ਫਿਰ ਸੈਂਟਰ 'ਚੋਂ ਇਹਨੂੰ ਕੱਟ ਲੈਣਾ ਤੇ ਇਹਨੂੰ ਸਾਈਡ ਤੇ ਰੱਖ ਦਾਂਗੇ। ਇਸ ਤਰ੍ਹਾਂ ਪਹਿਲਾਂ ਪੇੜੇ ਕਰ ਲਏ, ਫਿਰ ਉਸ ਤੋਂ ਬਾਅਦ ਸਾਰੀਆਂ ਰੋਟੀਆਂ ਜਾਂ ਪੂਰੀਆਂ ਟਾਈਪ ਵੇਲ ਕੇ ਇਹਨੂੰ ਤੇ ਕਟਿੰਗ ਕਰਕੇ ਰੱਖ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਸਮੋਸੇ ਜਿਹੜੇ ਆ ਉਹ ਬਣਾ ਲਵਾਂਗੇ। ਕਿਉਂਕਿ ਅਸੀਂ ਸਾਰੀਆਂ ਚੀਜ਼ਾਂ ਰੈਡੀ ਕਰ ਲਈਆਂ, ਸਟਫਿੰਗ ਵੀ ਰੈਡੀ ਆ, ਚਟਨੀ ਵੀ ਰੈਡੀ ਆ, ਤਾਂ ਹੁਣ ਬਸ ਇਹਨਾਂ ਨੂੰ ਰੈਡੀ ਕਰ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਬਣਾ ਲੈਂਦੇ ਆ ਜੀ। ਬਣਾਉਣ ਦੇ ਲਈ ਇਸ ਤਰ੍ਹਾਂ ਤੁਸੀਂ ਇੱਕ ਪਾਰਟ ਲਓਗੇ ਤੇ ਇਹਦੇ ਉੱਪਰ ਪਾਣੀ ਲਗਾ ਲੈਣਾ ਸਾਈਡਾਂ ਤੇ, ਕਿਉਂਕਿ ਪਾਣੀ ਲਗਾਉਣ ਨਾਲ ਹੀ ਇਹ ਚੰਗੀ ਤਰ੍ਹਾਂ ਸੀਲ ਹੋ ਜਾਊਗਾ। ਫਿਰ ਇਸ ਤਰ੍ਹਾਂ ਇਹਨਾਂ ਦੇ ਸੈਂਟਰ ਮਿਲਾ ਲੈਣੇ ਆ ਤੇ ਇੱਕ ਦੂਜੇ ਦੇ ਉੱਪਰ ਲੇਅਰ ਨੂੰ ਰੱਖ ਕੇ ਚੰਗੀ ਤਰ੍ਹਾਂ ਤੁਸੀਂ ਸੀਲ ਬੰਦ ਕਰ ਦੇਣਾ। ਚੰਗੀ ਤਰ੍ਹਾਂ ਹੱਥਾਂ ਦੇ ਨਾਲ ਪ੍ਰੈਸ ਕਰਦੇ ਹੋਏ ਸੀਲ ਕਰ ਦਿਓ। ਇਸ ਤਰ੍ਹਾਂ ਇਹ ਸਾਡੇ ਕੋਲ ਇੱਕ ਕੋਨ ਬਣ ਕੇ ਰੈਡੀ ਹੋ ਜਾਊਗਾ ਤੇ ਇਹਦੇ ਵਿੱਚ ਅਸੀਂ ਸਟਫਿੰਗ ਐਡ ਕਰ ਦਿਆਂਗੇ। ਮੈਂ ਥੋੜਾ ਜਿਹਾ ਪਨੀਰ ਵੀ ਐਡ ਕੀਤਾ ਵਾ, ਕਿਉਂਕਿ ਮਟਰ ਨਹੀਂ ਸੀਗੇ। ਜੇ ਮਟਰ ਹੋਣ ਤਾਂ ਤੁਸੀਂ ਪਨੀਰ ਨੂੰ ਸਕਿਪ ਵੀ ਕਰ ਸਕਦੇ ਹੋ। ਫਿਰ ਪਹਿਲਾਂ ਆਪਾਂ ਇਹਨਾਂ ਦੇ ਸੈਂਟਰ ਮਿਲਾ ਲਵਾਂਗੇ, ਫਿਰ ਸਾਈਡਾਂ ਤੋਂ ਇਹਨਾਂ ਨੂੰ ਪ੍ਰੈਸ ਕਰ ਦਾਂਗੇ। ਜੇ ਤੁਹਾਨੂੰ ਲੱਗੇ ਨਾ ਕਿ ਪਿਛਲਾ ਹਿੱਸਾ ਜਿਹੜਾ ਹੈ ਉਹ ਥੋੜਾ ਵੱਡਾ ਹੈ ਤਾਂ ਤੁਸੀਂ ਪਿੱਛੇ ਇੱਕ ਛੋਟਾ ਜਿਹਾ ਵਲ ਪਾ ਦਿਓ ਤੇ ਇਸ ਤਰ੍ਹਾਂ ਇਹ ਮਿਨੀ ਪਾਕਟ ਸਾਈਜ਼ ਸਮੋਸਾ ਸਾਡੇ ਕੋਲੇ ਬਣ ਕੇ ਰੈਡੀ ਹੋ ਗਿਆ। ਵੱਡੇ ਸਮੋਸੇ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਬਣਾ ਸਕਦੇ ਹੋ। ਸਾਰੇ ਬਣਾ ਲਏ ਆ ਤੇ ਇਸ ਨੂੰ ਫਰਾਈ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰ ਲੈਣੇ ਆ ਕਿ ਸਾਰੇ ਪ੍ਰੋਪਰ ਸੀਲ ਆ, ਕਿਤੋਂ ਖੁੱਲਿਆ ਤਾਂ ਨਹੀਂ ਹੋਇਆਗਾ, ਕਿਉਂਕਿ ਜੇ ਖੁੱਲਿਆ ਹੋਏਗਾ ਤਾਂ ਤੇਲ ਦੇ ਵਿੱਚ ਜਾ ਕੇ ਇਹਦੇ ਅੰਦਰ ਜਿਹੜਾ ਹੈ ਉਹ ਤੇਲ ਚਲਾ ਜਾਏਗਾ। ਇਸ ਕਰਕੇ ਇਹਨੂੰ ਚੈੱਕ ਕਰਕੇ ਫਿਰ ਆਪਾਂ ਤੇਲ 'ਚ ਪਾ ਦਿਆਂਗੇ। ਤੇਲ ਮੈਂ ਗਰਮ ਹੋਣ ਦੇ ਲਈ ਰੱਖ ਦਿੱਤਾ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਚਾਹੀਦਾ ਸਾਨੂੰ, ਇੰਨਾ ਕੁ ਗਰਮ ਹੋਵੇ ਕਿ ਅਸੀਂ ਹੱਥ ਨਾਲ ਛੂਹ ਸਕੀਏ, ਯਾਨੀ ਕਿ ਠੰਡਾ ਜਿਹਾ ਹੀ ਹੋਵੇ। ਤੇ ਸਲੋ ਫਲੇਮ ਦੇ ਉੱਪਰ ਤੁਸੀਂ ਇਸ ਇਹਨਾਂ ਨੂੰ ਪਕਾਉਣਾ ਵਾ। ਹੌਲੀ ਹੌਲੀ ਜਿਵੇਂ ਜਿਵੇਂ ਤੇਲ ਗਰਮ ਹੁੰਦਾ ਜਾਏਗਾ ਤੇ ਇਹ ਆਪਣੇ ਆਪ ਕ੍ਰਿਸਪੀ ਜਿਹੜੇ ਆ ਉਹ ਬਣਦੇ ਜਾਣਗੇ, ਕਿਉਂਕਿ ਇਹ ਕੰਮ ਸਲੋ ਫਲੇਮ ਤੇ ਹੁੰਦਾ ਹੈ ਤਾਂ ਥੋੜਾ ਜਿਹਾ ਤੁਹਾਨੂੰ ਦਸ ਪੰਦਰਾਂ ਮਿੰਟ ਦਾ ਟਾਈਮ ਜਿਹੜਾ ਹੈ ਉਹ ਲੱਗ ਜਾਂਦਾ ਵਾ। ਤੇ ਤੁਸੀਂ ਦੇਖੋ ਪਰ ਇਹ ਕਿੰਨੇ ਵਧੀਆ ਕ੍ਰਿਸਪੀ ਕਰਾਰੇ ਬਣੇ ਆ, ਜਿਸ ਤਰ੍ਹਾਂ ਬਿਲਕੁਲ ਅਸੀਂ ਮਾਰਕੀਟ ਤੋਂ ਲੈ ਕੇ ਆਉਂਦੇ ਹੁੰਦੇ ਆ। ਇਸ ਤਰ੍ਹਾਂ ਮੈਂ ਸਾਰੇ ਸਮੋਸੇ ਬਣਾ ਲਏ ਆ ਤੇ ਬਹੁਤ ਹੀ ਕ੍ਰਿਸਪੀ ਬਣੇ ਆ। ਇੱਧਰ ਸਾਡੀ ਚਟਨੀ ਵੀ ਗਾੜੀ ਹੋ ਗਈ ਹੈ ਪਈ ਪਈ, ਪਰ ਫਿਰ ਵੀ ਠੀਕ ਆ, ਕੰਮ ਚੱਲ ਜੇਗਾ। ਤਾਂ ਚਾਹੋ ਤਾਂ ਤੁਸੀਂ ਇਹ 'ਚ ਗਰਮ ਪਾਣੀ ਐਡ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਿਹੜੇ ਸਾਡੇ ਸਮੋਸੇ ਆ ਨਾ, ਇਹ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ, ਕਰਾਰੇ ਕਿੰਨੇ ਬਣੇ। ਇਸ ਦੀ ਆਵਾਜ਼ ਸੁਣ ਕੇ ਹੀ ਤੁਹਾਨੂੰ ਪਤਾ ਲੱਗ ਜਾਏਗਾ। ਇੱਧਰ ਮੈਂ ਚਾਹ ਵੀ ਰੱਖ ਦਿੱਤੀ ਆ ਤੇ ਚਾਹ ਮੇਰੀ ਬਣ ਗਈ ਹੈ ਨਾਲ ਹੀ। ਤੇ ਸਮੋਸੇ ਤੁਸੀਂ ਦੇਖੋ ਕਿੰਨੇ ਕਰਾਰੇ ਬਣੇ ਆ। ਇਸ ਤਰ੍ਹਾਂ ਸਮੋਸਿਆਂ ਦੀ ਆਵਾਜ਼ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਕਿੰਨੇ ਵਧੀਆ ਬਣੇ ਆ। ਤਾਂ ਤੁਸੀਂ ਇਹ market style mini pocket samosa ਜਿਹੜਾ ਹੈ ਉਹ ਘਰ ਦੇ ਵਿੱਚ ਹੀ ਬਣਾ ਸਕਦੇ ਹੋ। ਬਚਪਨ 'ਚ ਤੁਸੀਂ ਬਹੁਤ ਖਾਧੇ ਹੋਣਗੇ ਤੇ ਹੁਣ ਤੁਸੀਂ ਬਚਪਨ ਦੀ ਯਾਦ ਨੂੰ ਫਿਰ ਤੋਂ ਤਾਜ਼ਾ ਕਰ ਸਕਦੇ ਹੋ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਬਹੁਤ ਹੀ ਸਾਦੇ ਜਿਹੇ ਢੰਗ ਦੇ ਨਾਲ ਮੈਂ ਤੁਹਾਨੂੰ ਦੱਸਿਆ ਇਸ ਨੂੰ ਬਣਾਉਣਾ, ਤੇ ਤੁਸੀਂ ਬਣਾ ਕੇ ਘਰ ਦੇ ਵਿੱਚ ਖੁਦ ਵੀ ਇੰਜੋਏ ਕਰ ਸਕਦੇ ਹੋ। ਵੱਡੇ ਸਮੋਸੇ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕੋ। ਤੇ ਇਸੇ ਤਰ੍ਹਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।